ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਛੋਟੇ ਝਾੜੂ ਤਿਆਰ ਕਰਨ ਲੱਗੇ ਹਾਂ ਆਪਾਂ। ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਤਾਂ ਵੀ ਜਿਹੜੇ ਆਪਾਂ ਜਿਵੇਂ ਲੰਬੇ ਡੰਡੇ ਵਾਲੇ ਝਾੜੂ ਤਿਆਰ ਕਰਦੇ ਹਾਂ, ਇੱਦਾਂ ਇੱਕ ਛੋਟੇ ਝਾੜੂ ਤਿਆਰ ਹੁੰਦੇ ਆ ਛੋਟੇ ਡੰਡੇ ਵਾਲੇ, ਜਿਹਦੇ ਵਿੱਚ ਡੰਡੇ ਦੀ ਲੰਬਾਈ ਤਕਰੀਬਨ 12 ਇੰਚ ਤੋਂ ਲੈ ਕੇ 18 ਇੰਚ ਤੱਕ ਹੁੰਦੀ ਹੈ। ਮੇਰੇ ਪਾਸ ਆਰਡਰ ਆਇਆ ਸੀਗਾ 10 ਝਾੜੂਆਂ ਦਾ, ਦੇਣੇ ਆ ਕਿਸੇ ਨੂੰ। ਅਤੇ ਇਹਦੇ ਨਾਲ ਆਪਾਂ ਜਿਹੜਾ ਰੜਕਾ ਪਾਉਂਦੇ ਹਾਂ, ਰੜਕਾ ਉਹੀ ਹੁੰਦਾ, ਪਰ ਇਹਦਾ ਕੜਾ ਛੋਟਾ ਹੁੰਦਾ। ਰੜਕਾ ਵੀ ਆਪਾਂ ਨੂੰ ਮਿਲ ਗਿਆ, ਵਧੀਆ ਰੜਕਾ ਏ, ਨਾ ਇਹਦੇ ਵਿੱਚ ਫੂਸ ਹੈ ਅਤੇ ਬਿਲਕੁਲ ਸਾਫ਼ ਰੜਕਾ ਏ, ਨਾ ਪੱਤਾ ਏ ਕੋਈ। ਅਤੇ ਇਹਦੇ ਵਿੱਚ ਚੂੜੀ ਛੋਟੀ ਬਣਦੀ ਆ, ਤਕਰੀਬਨ ਇੱਕ ਰੜਕਾ ਪੈ ਜਾਂਦਾ ਇਹਦੇ ਵਿੱਚ। ਅਤੇ ਇੱਕ ਰੜਕਾ ਪਾ ਕੇ ਆਪਾਂ ਇਹਦੇ ਨਾਲ ਫਿਰ ਡੰਡਾ ਪਾ ਦਿੰਦੇ ਹਾਂ। ਅਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜੀ ਆਪਾਂ ਚੂੜੀ ਬਣਾਉਂਦੇ ਹਾਂ ਨਾ ਜੀ, ਇਹ 1 ਇੰਚੀ ਚੌੜੀ ਪੱਤੀ ਦੀ ਬਣਾਉਂਦੇ ਹਾਂ। ਹੁਣ ਕਈ ਜਗ੍ਹਾ ਚੂੜੀਆਂ ਛੋਟੀਆਂ ਲੈ ਲੈਂਦੇ ਹਾਂ ਆਪਾਂ, ਜਿਵੇਂ ਪੌਣੇ ਇੰਚੀ ਪੱਤੀ ਹੁੰਦੀ ਹੈ ਜਾਂ ਅੱਧੀ ਇੰਚੀ ਚੌੜੀ ਪੱਤੀ ਹੁੰਦੀ ਆ, ਉਹਦੇ ਨਾਲ ਫਿਰ ਰੜਕੇ ਦੀ ਮਜ਼ਬੂਤੀ ਨਹੀਂ ਹੁੰਦੀ, ਰੜਕਾ ਖੜ੍ਹਦਾ ਨਹੀਂ ਹੈਗਾ। ਸੋ ਤੁਸੀਂ ਜਿੱਥੇ ਵੀ ਜੇ ਰੜਕਾ ਲੈਣਾ ਵੀ ਆ ਤਾਂ ਤੁਸੀਂ ਇਹ ਦੇਖ ਲੈਣਾ ਵੀ ਜਿਹੜੀ ਉਹਦੇ ਵਿੱਚ ਚੂੜੀ ਪੈਂਦੀ ਹੈ ਨਾ, ਤਾਂ ਉਹ 1 ਇੰਚੀ ਚੌੜੀ ਪੱਤੀ ਦੀ ਹੋਣੀ ਚਾਹੀਦੀ ਹੈ। ਹੁਣ ਤਾਂ ਕਈ ਵਾਰ ਪੈਪ ਵੀ ਕੱਟ ਲੈਂਦੇ ਆਪਾਂ। ਆਹ ਪੈਪ ਦੀ ਚੂੜੀ ਮੈਂ ਤਾਂ ਵੀਰੇ ਬਣਾਉਂਦਾ ਨਹੀਂ ਹੈਗਾ, ਮੈਂ ਚੂੜੀ ਆਪਣੀ ਪੱਤੀ ਲੈ ਕੇ ਆਪੇ ਤਿਆਰ ਕਰਦਾ। ਅਤੇ ਪੈਪ ਦੀ ਵੀ ਚੂੜੀ ਹੋਵੇ, ਪਰ ਚੌੜੀ ਚੌੜੀ ਹੋਣੀ ਚਾਹੀਦੀ ਆ। ਅਤੇ ਇਹਦੇ ਵਿੱਚ ਆਪਾਂ ਜਿਹੜਾ ਆਹ ਲਾਉਂਦੇ ਹਾਂ ਰੜਕਾ, ਇਹਦੇ ਵਿੱਚੋਂ ਸਾਰਾ ਜਿਹੜਾ ਹਲਕਾ ਮਾਲ ਹੈ ਉਹ ਕੱਢ ਦਈਦਾ ਅਤੇ ਬਿਲਕੁਲ ਸਾਫ਼ ਮਾਲ ਪਾਉਂਦੇ ਹਾਂ। ਅਤੇ ਜੇ ਤੁਸੀਂ ਲੈਣਾ ਵੀ ਚਾਹੁੰਦੇ ਆ ਰੜਕਾ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਅਤੇ ਆਪਣੀ ਚੈਨਲ ਦੇ ਵਿੱਚ ਮੇਰਾ ਫੋਨ ਨੰਬਰ ਵੀ ਦਿੱਤਾ ਹੋਇਆ। ਅਤੇ ਜੇ ਕਿਸੇ ਨੂੰ ਦੁਕਾਨ ਵਾਸਤੇ ਵੀ ਰੜਕੇ ਚਾਹੀਦੇ ਆ ਤਾਂ ਉਹ ਵੀ ਤੁਸੀਂ ਲੈ ਸਕਦੇ ਆ। ਪਰ ਇਹਦੇ ਵਿੱਚ ਇਹ ਜਿਹਨੂੰ ਪਹਿਲਾਂ ਤੁਹਾਨੂੰ ਦੱਸਣਾ ਜ਼ਰੂਰੀ ਆ ਵੀ ਜਿਹੜਾ ਬਾਂਸ ਦੀ ਸੋਟੀ ਲਾਉਂਦੇ ਆਪਾਂ ਡੰਡਾ, ਇਹਦੀ 12 ਇੰਚ ਤੋਂ ਲੈ ਕੇ 18 ਇੰਚ ਤੱਕ ਲੰਬਾਈ ਹੁੰਦੀ ਹੈ ਡੰਡੇ ਦੀ। ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ, ਪਰ ਘੱਟੋ ਘੱਟ 12 ਇੰਚ ਹੋਊਗਾ ਅਤੇ ਵੱਧ ਤੋਂ ਵੱਧ 18 ਇੰਚ ਹੋਊਗਾ, 1.5 ਫੁੱਟ। ਅਤੇ ਇਹਦੇ ਨਾਲ ਇਹ ਆ ਵੀ ਜੇ ਤੁਸੀਂ ਰੇਟ ਰੂਟ ਦਾ ਜਿਹੜੀ ਹੈਗੀ ਆ ਗੱਲ ਆਪਾਂ ਫੋਨ 'ਤੇ ਕਰ ਲਾਂਗੇ, ਕਿਉਂਕਿ ਕਈ ਵਾਰ ਰੜਕਾ ਅਗਲਾ ਵੱਧ ਪਾਉਣਾ ਚਾਹੁੰਦਾ, ਡੰਡਾ ਛੋਟਾ ਲਾਉਣਾ ਚਾਹੁੰਦਾ, ਫਿਰ ਰੇਟ ਘੱਟ ਜਾਂਦਾ, ਵੱਧ ਜਾਂਦਾ। ਅਤੇ ਜਿਹੜਾ ਇਹ ਰੜਕਾ ਇਹਦਾ ਰੇਟ ਫਿਰ ਆਪਾਂ ਹਿਸਾਬ ਦੇ ਰੱਖਿਆ ਹੋਇਆ ਏ। ਅਤੇ ਅਗਰ ਕਿਸੇ ਨੂੰ ਦੁਕਾਨ ਵਾਸਤੇ ਵੀ ਚਾਹੀਦਾ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ, ਅਤੇ ਅਗਰ ਕਿਸੇ ਨੂੰ ਘਰ ਵਾਸਤੇ ਵੀ ਚਾਹੀਦਾ ਤਾਂ ਉਹ ਵੀ ਸੰਪਰਕ ਕਰ ਸਕਦਾ, ਕਿਉਂਕਿ ਜਿਹੜਾ ਭੇਜਣ ਦਾ ਲਿਜਾਣ ਦਾ ਖਰਚਾ ਹੈ ਉਹ ਵੀ ਫਿਰ ਵਿੱਚ ਐਡ ਕਰਕੇ ਰੇਟ ਤੁਹਾਨੂੰ ਬਣਾ ਕੇ ਦੱਸ ਹੋਊਗਾ। ਅਤੇ ਅਗਰ ਕੋਈ ਭੈਣ ਭਰਾ ਲੈਣਾ ਚਾਹੁੰਦਾ ਤਾਂ ਇਹ ਰੜਕਾ ਮੁੰਡੇ ਨਾਲ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਅਤੇ ਰੜਕਾ ਪੂਰਾ ਮਜ਼ਬੂਤ ਹੁੰਦਾ, ਜਿੱਦਾਂ ਵੱਡੇ ਰੜਕੇ ਤੁਸੀਂ ਮੇਰੇ ਦੇਖੇ ਆ, ਵੀਡੀਓ ਦੇਖੀ ਆ ਤੁਸੀਂ, ਉਵੇਂ ਹੀ ਆਪਾਂ ਬਣਾਉਂਦੇ ਹਾਂ ਫੈਵੀਕੋਲ ਲਾ ਕੇ। ਡੰਡਾ ਵੀ ਪੂਰਾ ਮਜ਼ਬੂਤ ਹੁੰਦਾ, ਬਾਂਸ ਦਾ ਡੰਡਾ ਲਾਈਦਾ ਆਪਾਂ। ਕਈ ਤਾਂ ਕਈ ਜਗ੍ਹਾ ਲੱਕੜੀ ਦਾ ਡੰਡਾ ਵੀ ਲਾ ਦਿੰਦੇ ਆ ਇਹਨੂੰ ਬਾਂਸ ਦੀ ਜਗ੍ਹਾ, ਪਰ ਲੱਕੜੀ ਦਾ ਇਹ ਹੈ ਵੀ ਲੱਕੜੀ ਪਾਟ ਜਾਂਦੀ ਹੈ, ਬਾਂਸ ਦਾ ਇਹ ਰਹਿੰਦਾ ਵੀ ਮਜ਼ਬੂਤੀ ਰਹਿੰਦੀ ਹੈ, ਪਾਟਦੀ ਨਹੀਂ ਹੈਗੀ ਇਹ ਬਾਂਸ ਦੀ ਲੱਕੜੀ। ਅਤੇ ਪਿੱਛੋਂ ਆਪਾਂ ਥੋੜ੍ਹਾ ਜਿਹਾ ਘੜ ਦਈਦਾ, ਜਿਵੇਂ ਮਰਜ਼ੀ ਠੋਕੋ, ਜੇ ਜਿਵੇਂ ਰੜਕਾ ਘਸ ਵੀ ਗਿਆ ਤਾਂ ਤੁਸੀਂ ਬਾਅਦ ਦੇ ਵਿੱਚ ਵੀ ਇਹਨੂੰ ਬਣਾ ਸਕਦੇ ਆ। ਅਤੇ ਅਗਰ ਬੜੇ ਰੜਕੇ ਵੀ ਤੁਸੀਂ ਕੋਈ ਮੇਰਾ ਭਰਾ ਲੈਣਾ ਚਾਹੁੰਦਾ ਆਪਣੀ ਦੁਕਾਨ ਵਾਸਤੇ, ਤਾਂ ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦਾ। ਆਪਾਂ ਪੂਰਾ ਇਹਦੇ ਵਿੱਚ ਰੇਟ ਵੀ ਤੁਹਾਨੂੰ ਜਾਇਜ਼ ਲਾਉਂਗੇ ਅਤੇ ਚੀਜ਼ ਵੀ ਤੁਹਾਨੂੰ ਵਧੀਆ ਦਊਂਗੇ। ਅਗਰ ਕਿਸੇ ਨੂੰ ਦੁਕਾਨ ਵਾਸਤੇ ਲੋੜ ਹੋਵੇ ਜਾਂ ਘਰ ਵਾਸਤੇ ਲੋੜ ਹੋਵੇ, ਕੋਈ ਵੀ ਭੈਣ ਭਰਾ ਮੇਰੇ ਨਾਲ ਸੰਪਰਕ ਕਰ ਸਕਦਾ ਅਤੇ ਉਹਦੇ ਨੂੰ ਆਪਾਂ ਜਿਹੜਾ ਮਾਲ ਹੈਗਾ ਉਹ ਬਣਾ ਕੇ ਦੇ ਦਾਂਗੇ। ਅਤੇ ਜਿਵੇਂ ਅਗਰ ਤੁਸੀਂ ਵੱਧ ਮਾਲ ਲੈਣਾ ਚਾਹੁੰਦੇ, ਜਿਵੇਂ 100 200 ਰੜਕਾ ਏ, ਤਾਂ ਉਸੇ ਹਿਸਾਬ ਨਾਲ ਫਿਰ ਰੇਟ ਵੀ ਉਹਦਾ ਤੈਅ ਹੋ ਜਾਊਗਾ। ਅਤੇ ਰੜਕਾ ਆਪਾਂ ਨੂੰ ਬਾਈ ਵਧੀਆ ਮਿਲ ਗਿਆ ਆਪਾਂ ਕਿਸੇ ਪਾਸੇ 'ਤੇ, ਅਤੇ ਹੁਣ ਜਿਹੜਾ ਰੜਕਾ ਮੈਂ ਵਰਤਦਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੀ ਆ ਵੀ ਰੜਕਾ ਮੈਂ ਵਰਤਦਾ ਖੁੱਲ੍ਹਾ। ਜਿਹੜਾ ਬੰਨ੍ਹਿਆ ਵਾ ਰੜਕਾ ਹੁੰਦਾ, ਮਤਲਬ ਪੀਸ ਵਾਲਾ, ਉਹ ਰੜਕੇ ਵਿੱਚ ਬਹੁਤੀ ਸਫਾਈ ਨਹੀਂ ਹੁੰਦੀ ਹੈਗੀ। ਔਰ ਜੇ ਕਿਸੇ ਨੂੰ ਰੜਕਾ ਵੀ ਚਾਹੀਦਾ ਘਰਾਂ ਵਾਸਤੇ ਬਿਨਾਂ ਡੰਡੇ ਤੋਂ ਰੜਕਾ, ਤਾਂ ਉਹ ਵੀ ਆਪਾਂ ਤਿਆਰ ਕਰ ਦਿੰਦੇ ਹਾਂ। ਆਪਾਂ ਰੜਕਾ ਬੰਨ੍ਹਦੇ ਹਾਂ ਬਾਈ ਅੱਧਾ ਕਿੱਲੋ ਦਾ, ਹਾਂ, ਘੱਟੋ ਘੱਟ ਅੱਧਾ ਕਿੱਲੋ ਦਾ, ਵੱਧ ਤੋਂ ਵੱਧ ਅਗਲਾ ਜੇ ਕਿਸੇ ਕੋਈ ਬਣਾਉਣਾ ਚਾਹੁੰਦਾ ਤਾਂ ਵੱਧ ਵੀ ਬਣਾ ਸਕਦਾ। ਅਤੇ ਪਰ ਬਾਜ਼ਾਰ ਦੇ ਵਿੱਚ ਥੋੜ੍ਹਾ ਰੜਕਾ ਘੱਟ ਵਜਨ ਦਾ ਹੁੰਦਾ ਹੈ, 450 ਗ੍ਰਾਮ ਦਾ ਰੜਕਾ ਹੁੰਦਾ ਬਾਜ਼ਾਰ ਦੇ ਵਿੱਚ। ਤਾਂ ਪਰ ਆਪਾਂ ਰੜਕਾ ਜਿਹੜਾ ਹੋਊਗਾ ਲੰਬਾ ਵੀ ਹੋਊਗਾ ਪੂਰਾ ਇੱਕ ਤੀਲੇ ਦਾ, ਮਤਲਬ ਪੂਰੇ ਇਹ ਵੀ ਛੋਟਾ ਤੀਲਾ ਨਹੀਂ ਹੋਊਗਾ ਅਤੇ ਰੜਕਾ ਪੂਰਾ ਲੰਬਾ ਹੋਊਗਾ। ਜਿਵੇਂ ਤੀਲਾ ਹੈਗਾ ਇੱਕ ਤੀਲਾ, ਉੱਦਾਂ ਦੀ ਸਾਰੇ ਤੀਲੇ ਹੋਣਗੇ। ਉਹ ਰੜਕਾ ਆਪਾਂ ਇਕੱਲਾ ਵੇਚਦੇ ਹਾਂ ਇੱਕਣਾ, ਜਿਵੇਂ ਬਿਨਾਂ ਡੰਡੇ ਤੋਂ, ਅਤੇ ਅੱਧਾ ਕਿੱਲੋ ਦਾ ਇੱਕ ਬੰਨ੍ਹ ਕੇ ਦਊਂਗੇ। ਅਤੇ ਜਿਵੇਂ ਕਈ ਵਾਰ ਹੁਣ ਜਿਹੜੇ ਫਾਰਮਾਂ ਫੂਰਮਾਂ ਵੀ ਸਾਥੋਂ ਲੈ ਜਾਂਦੇ ਆ ਰੜਕੇ, ਅਤੇ ਬਾਈ ਵਧੀਆ ਚੀਜ਼ ਬਣਾ ਕੇ ਦਿੰਦੇ ਹਾਂ ਆਪਾਂ ਪੂਰੀ ਐਨ।